ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਤੇ ਆ ਕੇ ਅਰਦਾਸ ਕੀਤੀ ਤੇ ਫਿਰ ਜਾਪ ਕੀਤਾ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਕਦੇ ਖਾਲੀ ਨਹੀਂ ਮੋੜਿਆ। ਖਾਲਸਾ ਜੀ, ਤੁਸੀਂ ਦੇਖ ਰਹੇ ਹੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ। ਅੱਜ ਆਪਾਂ ਗੱਲ ਕਰਾਂਗੇ ਕਿ ਸ਼ਨੀਵਾਰ ਨੂੰ ਕਿਹਾ ਜਾਂਦਾ ਹੈ ਕਿ ਸਰੋਂ ਦਾ ਤੇਲ ਲਾਓ, ਇਹਦੇ ਨਾਲ ਪੈਸਾ ਵੀ ਆਏਗਾ ਤੇ ਤੁਹਾਡੇ ਘਰ ਬਰਕਤ ਵੀ ਆਏਗੀ। ਇਹਦੇ ਪਿੱਛੇ ਧਾਰਮਿਕ ਤੇ ਵਿਗਿਆਨਿਕ ਦੋਵੇਂ ਕਾਰਨ ਨੇ। ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਧਾਰਮਿਕ ਮਾਨਤਾਵਾਂ ਨੇ, ਉਸ ਤੇ ਗੱਲ ਕਰਦੇ ਹਾਂ। ਕਿਹਾ ਜਾਂਦਾ ਹੈ ਕਿ ਸ਼ਨੀਵਾਰ ਤੇਲ ਲਾਓ। ਸ਼ਨੀਵਾਰ ਨੂੰ ਖਾਸ ਕਿਸਮ ਦੀਆਂ ਮਾਨਤਾਵਾਂ ਨਾਲ ਜੋੜਿਆ ਜਾਂਦਾ ਹੈ। ਇਹ ਦਿਨ ਕਿਹਾ ਜਾਂਦਾ ਹੈ ਕਿ ਸਰੋਂ ਦਾ ਤੇਲ ਕਿਤੇ ਨਾ ਕਿਤੇ ਜੋੜਿਆ ਜਾਂਦਾ ਹੈ ਅਤੇ ਇਸ ਦਿਨ ਲੋਕ ਸਰੋਂ ਦੇ ਤੇਲ ਦੀਆਂ ਵੱਖ-ਵੱਖ ਜੁਗਤਾਂ ਵੀ ਕਰਦੇ ਨੇ। ਕਹਿੰਦੇ ਨੇ ਕਿ ਸਾਨੂੰ ਇਸ ਦੇ ਨਾਲ ਫਾਇਦਾ ਵੀ ਹੁੰਦਾ ਹੈ। ਸ਼ਨੀਵਾਰ ਦੇ ਦਿਨ ਸਰੋਂ ਦੇ ਤੇਲ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਜੀਵਨ ਦੀਆਂ ਮੁਸ਼ਕਲਾਂ ਵਿੱਚ ਕੱਢਣ ਤੋਂ ਸਰੋਂ ਦਾ ਤੇਲ ਸਹਾਇਕ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਇਹਦੀ ਜੁਗਤ ਕਰਨੀ ਹੈ, ਉਹ ਇੱਕ ਭਾਂਡੇ ਦੇ ਵਿੱਚ ਤੇਲ ਪਾ ਲਓ। ਕਿਹਾ ਜਾਂਦਾ ਹੈ ਕਿ ਜਦੋਂ ਆਪਾਂ ਸਵੇਰੇ ਉੱਠੋ ਤਾਂ ਆਪਣੇ ਮੇਨ ਗੇਟ ਦੇ ਆਸੇ-ਪਾਸੇ ਇਹ ਤੇਲ ਜ਼ਰੂਰ ਪਾਓ। ਹੁਣ ਇਹਦੇ ਪਿੱਛੇ ਧਾਰਮਿਕ ਕਾਰਨ ਕੀ ਹੈ? ਕਹਿੰਦੇ ਨੇ ਜਿੰਨੀਆਂ ਵੀ ਨੈਗੇਟਿਵ ਸ਼ਕਤੀਆਂ ਨੇ ਉਹ ਸਾਰੀਆਂ ਸੋਖੀਆਂ ਜਾਂਦੀਆਂ ਨੇ। ਜਦੋਂ ਕਿ ਆਪਣੇ ਵੱਡੇ ਵਡੇਰੇ ਕੀ ਕਰਦੇ ਹੁੰਦੇ ਸੀ ਵੀ ਜਦੋਂ ਵੀ ਕੋਈ ਚੰਗਾ ਕੰਮ ਹੁੰਦਾ, ਕੰਮ ਹੋਣ ਤੋਂ ਪਹਿਲਾਂ ਉਹ ਆਪਣੇ ਮੇਨ ਗੇਟ ਦੇ ਅੱਗੇ ਤੇਲ ਜ਼ਰੂਰ ਚੋਂਦੇ ਸੀ। ਉਹ ਕਹਿੰਦੇ ਸੀ ਕਿ ਜੋ ਵੀ ਬੁਰੀਆਂ ਬਲਾਵਾਂ ਨੇ, ਜੋ ਵੀ ਨੈਗੇਟਿਵ ਸ਼ਕਤੀਆਂ ਨੇ, ਉਹ ਸਾਰੀਆਂ ਬਾਹਰ ਹੀ ਰਹਿ ਜਾਣਗੀਆਂ ਤੇ ਘਰ ਦੇ ਵਿੱਚ ਸਿਰਫ ਸ਼ੁਭ ਹੀ ਸ਼ੁਭ ਹੋਵੇਗਾ, ਚਾਰੇ ਪਾਸੇ ਚੰਗਾ ਹੀ ਚੰਗਾ ਹੋਵੇਗਾ। ਇਸੇ ਕਰਕੇ ਕਿਹਾ ਜਾਂਦਾ ਸੀ ਕਿ ਸ਼ਨੀਵਾਰ ਨੂੰ ਆਪਣੇ ਮੇਨ ਗੇਟ ਦੇ ਆਸੇ-ਪਾਸੇ ਤੇਲ ਜ਼ਰੂਰ ਚੋਵੋ। ਦੂਸਰਾ ਕੀ ਹੈ ਕਿ ਜਦੋਂ ਆਪਾਂ ਮੇਨ ਗੇਟ ਦੇ ਅੱਗੇ ਤੇਲ ਚੋਂਦੇ ਹਾਂ, ਜੋ ਆਪਣੇ ਘਰ ਬੈਕਟੀਰੀਆ ਜਾਂ ਕੀੜੀਆਂ ਮਕੌੜੀਆਂ ਉਹ ਘਰ ਦੇ ਅੰਦਰ ਨਹੀਂ ਆਉਂਦੇ, ਉਹ ਉੱਥੇ ਹੀ ਰਹਿੰਦੇ ਨੇ। ਇਹ ਵੀ ਵਿਗਿਆਨਕ ਕਾਰਨ ਹੈ। ਅਗਲੀ ਗੱਲ ਆ, ਉਹ ਕਹਿੰਦੇ ਨੇ ਕਿ ਆਪਣੀ ਇੱਛਾ ਅਨੁਸਾਰ ਜਿੰਨਾ ਤੁਸੀਂ ਸਰੋਂ ਦਾ ਤੇਲ ਲੈ ਸਕਦੇ ਹੋ ਓਨਾ ਤੇਲ ਲੈ ਲਓ। ਉਹਦੇ ਵਿੱਚ ਥੋੜ੍ਹਾ ਜਿਹਾ ਆਟਾ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਜਾਨਵਰ ਨੂੰ ਖਵਾ ਦਿਓ। ਇਹਦੇ ਪਿੱਛੇ ਧਾਰਮਿਕ ਕਾਰਨ ਇਹ ਹੈ ਕਿ ਇਹਦੇ ਨਾਲ ਕਹਿੰਦੇ ਨੇ ਦਾਨ ਪੁੰਨ ਹੋ ਜਾਂਦਾ ਹੈ ਤੇ ਇਹਦੇ ਨਾਲ ਫਿਰ ਆਪਣੇ ਜੋ ਵੀ ਦੁੱਖ ਤਕਲੀਫਾਂ ਨੇ ਉਹ ਦੂਰ ਹੋ ਜਾਂਦੀਆਂ ਨੇ।
ਹੁਣ ਇਹਦੇ ਪਿੱਛੇ ਵਿਗਿਆਨਕ ਕਾਰਨ ਇਹ ਹੈ ਕਿ ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਉਹਦੀ ਤੈਸੀਰ ਠੰਡੀ ਹੁੰਦੀ ਹੈ। ਜਦੋਂ ਉਹ ਆਟੇ ਦੇ ਵਿੱਚ ਮਿਕਸ ਹੋ ਜਾਂਦਾ ਹੈ ਤੇ ਇਹਦੇ ਨਾਲ ਇੱਕ ਔਸ਼ਧੀ ਵਾਂਗ ਕੰਮ ਕਰਦਾ ਹੈ। ਜਦੋਂ ਆਪਾਂ ਕਿਸੇ ਜਾਨਵਰ ਨੂੰ ਦੇਵਾਂਗੇ ਤੇ ਉਹਦੇ ਨਾਲ ਜੋ ਵੀ ਜਾਨਵਰ ਇਹਨੂੰ ਖਾਏਗਾ, ਉਹਦੇ ਕਈ ਤਰ੍ਹਾਂ ਦੇ ਜੋ ਅੰਦਰੂਨੀ ਪੇਟ ਦੇ ਰੋਗ ਨੇ ਉਹ ਦੂਰ ਹੋਣਗੇ। ਜਦੋਂ ਕਹਿੰਦੇ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਦੇ ਦੁੱਖ ਰੋਗ ਦੂਰ ਕਰਦੇ ਹਾਂ, ਤੇ ਵਾਹਿਗੁਰੂ ਵੀ ਆਪਣੇ ਤੇ ਬੜਾ ਖੁਸ਼ ਹੁੰਦਾ ਹੈ, ਉਹ ਵੀ ਮਿਹਰ ਭਰਿਆ ਹੱਥ ਆਪਣੇ ਤੇ ਰੱਖਦੇ ਨੇ। ਇਸ ਤਰ੍ਹਾਂ ਜੇ ਆਪਾਂ ਐਵੇਂ ਖਵਾਉਂਦੇ ਹਾਂ, ਇਹਦੇ ਨਾਲ ਦਾਨ ਪੁੰਨ ਵੀ ਹੋ ਗਿਆ ਤੇ ਵਾਹਿਗੁਰੂ ਮਿਹਰ ਵੀ ਕਰਨਗੇ, ਕਿਉਂਕਿ ਕੁਦਰਤ ਦਾ ਇੱਕ ਨਿਯਮ ਹੈ, ਆਪਾਂ ਜੋ ਵੀ ਦਿੰਦੇ ਹਾਂ ਉਹ ਕਈ ਗੁਣਾ ਹੋ ਕੇ ਵਾਪਸ ਆਉਂਦਾ ਹੈ। ਜੇ ਸੁੱਖ ਦੇਵਾਂਗੇ ਤਾਂ ਸੁੱਖ, ਜੇ ਦੁੱਖ ਦੇਵਾਂਗੇ ਤਾਂ ਦੁੱਖ। ਹੁਣ ਇਹ ਆਪਣੇ ਤੇ ਨਿਰਭਰ ਕਰਦਾ ਕਿ ਆਪਾਂ ਨੇ ਅਗਲੇ 'ਚ ਕੀ ਵੰਡਣਾ। ਆਪਾਂ ਸਭ ਹੀ ਕਰਦੇ ਹਾਂ, ਜਦੋਂ ਪ੍ਰਸ਼ਾਦੇ ਬਣਾਉਂਦੇ ਹਾਂ, ਆਪਾਂ ਸਭ ਕੀ ਕਰਦੇ ਹਾਂ ਕਿ ਜਦੋਂ ਪ੍ਰਸ਼ਾਦੇ ਬਣਾਉਂਦੇ ਹਾਂ ਤਾਂ ਕੁਝ ਜ਼ਿਆਦਾ ਹੀ ਬਣਾਉਂਦੇ ਹਾਂ, ਤੇ ਜਦੋਂ ਵੀ ਕੋਈ ਲੋੜਵੰਦ ਆਵੇ ਜਾਂ ਕੋਈ ਜਾਨਵਰ ਆਪਣੇ ਘਰ ਆਵੇ ਤਾਂ ਆਪਾਂ ਉਸਨੂੰ ਪ੍ਰਸ਼ਾਦਾ ਜ਼ਰੂਰ ਪਾਉਂਦੇ ਹਾਂ। ਕਿਹਾ ਜਾਂਦਾ ਹੈ ਕਿ ਇਹ ਦਿਨ ਕੀ ਕਰੋ ਕਿ ਸਰ੍ਹੋਂ ਦਾ ਤੇਲ ਰੋਟੀ ਦੇ ਉੱਪਰ ਲਗਾ ਕੇ, ਤੁਹਾਡੇ ਕੋਲ ਥੋੜ੍ਹਾ ਜਿਹਾ ਗੁੜ ਹੋਵੇ ਉਹ ਵੀ ਰੋਟੀ 'ਤੇ ਰੱਖ ਕੇ, ਤੇ ਜੋ ਤੁਹਾਡੇ ਘਰ ਦਾ ਜੋ ਕੋਈ ਜੀਅ ਹੈ ਜਿਹਨੂੰ ਹਮੇਸ਼ਾ ਚਿੜਚਿੜਾਪਨ ਜੀ ਬੜਾ ਜ਼ਿਆਦਾ ਗੁੱਸਾ ਆਉਂਦਾ, ਜੋ ਹਰ ਕਿਸੇ ਨਾਲ ਲੜਾਈ ਝਗੜਾ ਕਰਦਾ, ਜਾਂ ਘਰ 'ਚ ਜਵਾਕ ਹੈ ਬੜਾ ਜ਼ਿਆਦਾ ਬਿਨਾਂ ਗੱਲ ਤੋਂ ਰੋਂਦਾ, ਤੇ ਕਿਹਾ ਜਾਂਦਾ ਹੈ ਕਿ ਉਹ ਉੱਤੋਂ ਦੀ ਰੋਟੀ ਵਾਰ ਕੇ ਤੇ ਉਹ ਕਿਸੇ ਜਾਨਵਰ ਨੂੰ ਖਵਾ ਦਿੱਤੀ ਜਾਵੇ। ਇਹਦੇ ਨਾਲ ਕੀ ਹੋ ਜੂ, ਬੱਚਾ ਹੈ ਜਾਂ ਘਰ ਦਾ ਕੋਈ ਜੀਅ ਹੈ, ਉਹਦਾ ਚਿੜਚਿੜਾਪਨ ਦੂਰ ਹੋ ਜਾਂਦਾ ਹੈ। ਆਪਣੇ ਵੱਖ-ਵੱਖ ਜਦੋਂ ਆਪਾਂ ਕਹਿ ਲਈਏ ਕਿ ਆਪਣੇ ਸਿਆਣੇ ਸਨ, ਆਪਣੇ ਵੱਡੇ ਵਡੇਰੇ ਸਨ, ਉਹ ਲੰਬੇ ਸਮੇਂ ਤੋਂ ਐਵੇਂ ਕਰਦੇ ਆ ਰਹੇ ਸਨ, ਤੇ ਹੁਣ ਪਿੱਛੇ ਧਾਰਨਾ ਕੀ ਹੈ ਕਿ ਕਿਉਂ ਉਹਨਾਂ ਨੇ ਬਣਾਈ ਸੀ। ਅਗਲੀ ਗੱਲ ਕਹਿੰਦੇ ਨੇ ਕਿ ਇਸ ਦਿਨ ਨਾ ਆਪਣੇ ਵਾਲਾਂ ਵਿੱਚ ਸਰ੍ਹੋਂ ਦਾ ਤੇਲ ਜ਼ਰੂਰ ਲਗਾਓ ਤੇ ਇਹਦੇ ਨਾਲ ਸਭ ਕੁਝ ਸ਼ੁਭ ਹੋਵੇਗਾ। ਇਹ ਤਾਂ ਧਾਰਮਿਕ ਕਾਰਨ ਹੈ, ਬੜਾ ਚੰਗਾ ਹੋਏਗਾ। ਹੁਣ ਵਿਗਿਆਨਿਕ ਧਾਰਨਾ ਕੀ ਹੈ ਕਿ ਜਿਹੜੇ ਆਪਣੇ ਵੱਡੇ ਵਡੇਰੇ ਸਨ ਉਹਨਾਂ ਦੇ ਸਿਰ ਕਦੇ ਨਹੀਂ ਸੀ ਦੁਖਦੇ ਤੇ ਉਹਨਾਂ ਦੇ ਵਾਲ ਵੀ ਬੜੇ ਘੱਟ ਚਿੱਟੇ ਹੁੰਦੇ ਸਨ ਤੇ ਸਿਰ ਮਜ਼ਬੂਤ ਹੁੰਦੇ ਸਨ। ਜਿਵੇਂ ਅੱਜ ਆਪਾਂ ਕਹਿੰਦੇ ਹਾਂ ਕਿ ਸਿਰ ਦੁਖਦਾ, ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਗਏ ਨੇ, ਜਾਂ ਕਹਿ ਲਈਏ ਕਿ ਵਾਲ ਝੜਦੇ ਨੇ, ਕਈ ਤਰ੍ਹਾਂ ਦੀਆਂ ਆਪਾਂ ਨੂੰ ਦਿੱਕਤਾਂ ਆਉਂਦੀਆਂ ਨੇ। ਕੋਈ ਕਹਿੰਦਾ ਜੀ ਮਾਈਗ੍ਰੇਨ ਹੋ ਗਿਆ, ਅੱਧਾ ਸਿਰ ਦੁਖਦਾ, ਐਵੇਂ ਵੱਖ-ਵੱਖ ਤਰ੍ਹਾਂ ਆਪਾਂ ਕਹਿੰਦੇ ਹਾਂ ਜੋ ਸਾਨੂੰ ਰੋਗ ਲੱਗ ਗਏ ਨੇ। ਜੇਕਰ ਆਪਾਂ ਹਫ਼ਤੇ ਵਿੱਚ ਇੱਕ ਵਾਰ ਵੀ ਆਪਾਂ ਆਪਣੇ ਸਿਰ ਦੇ ਵਿੱਚ ਸਰ੍ਹੋਂ ਦਾ ਤੇਲ ਲਾਉਂਦੇ ਹਾਂ ਚੰਗੀ ਤਰ੍ਹਾਂ, ਇਹਦੇ ਨਾਲ ਆਪਾਂ ਕਹਿੰਦੇ ਹਾਂ ਕਿ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋਣਾ, ਵਾਲ ਝੜਨਾ, ਜਾਂ ਕਿਸੇ ਨੂੰ ਮਾਈਗ੍ਰੇਨ ਹੈ ਜਾਂ ਕਿਸੇ ਨੂੰ ਸਰਵਾਈਕਲ ਹੈ, ਐਵੇਂ ਕਈ ਤਰ੍ਹਾਂ ਦੀਆਂ ਦਿੱਕਤਾਂ ਨੇ, ਇਹਦੇ ਨਾਲ ਠੀਕ ਹੋ ਜਾਣਗੀਆਂ। ਕਰਨਾ ਕੀ ਹੈ ਕਿ ਹਲਕਾ ਹਲਕਾ ਤੇਲ ਆਪਣੇ ਸਿਰ 'ਚ ਲਗਾਓ। ਇਹਦੇ ਨਾਲ ਜਿੰਨੇ ਵੀ ਤੁਹਾਡੇ ਸਿਰ ਸੰਬੰਧੀ ਰੋਗ ਨੇ ਨਾ, ਕੋਈ ਕਹਿੰਦਾ ਸਿਰ ਬੜਾ ਦੁਖਦਾ, ਉਹ ਹਫ਼ਤੇ ਵਿੱਚ ਇੱਕ ਵਾਰ ਸਰ੍ਹੋਂ ਦਾ ਤੇਲ ਦੀ ਮਾਲਿਸ਼ ਜ਼ਰੂਰ ਕਰੋ, ਇਸ ਨਾਲ ਸਾਰੇ ਸਿਰ ਦੇ ਰੋਗ ਦੂਰ ਹੋ ਜਾਣਗੇ। ਆਪਣੇ ਵੱਡੇ ਵਡੇਰੇ ਵੇਲੇ ਕਿਹੜਾ ਡਾਕਟਰ ਹੁੰਦੇ ਸੀ, ਉਹ ਘਰ ਦੇ ਵਿੱਚ ਇਹੀ ਇਲਾਜ ਵਰਤਦੇ ਸੀ, ਜਿਸ ਦੇ ਨਾਲ ਉਹ ਨਿਰੋਗ ਰਹਿੰਦੇ ਸੀ। ਪਰ ਅੱਜ ਆਪਾਂ ਇਹਨਾਂ ਚੀਜ਼ਾਂ ਤੋਂ ਕੋਹਾਂ ਦੂਰ ਹੋ ਗਏ ਹਾਂ। ਸਿਰ ਦੇ ਨੇੜੇ ਜਮਾਂ ਤੇਲ ਨੂੰ ਆਉਣ ਹੀ ਨਹੀਂ ਦਿੰਦੇ। ਫਿਰ ਕਹਿੰਦੇ ਆ ਜੀ ਸਿਰ ਦੁਖਦਾ, ਬੁਢਾਪਾ ਆ ਗਿਆ, ਵਾਲ ਚਿੱਟੇ ਹੋ ਗਏ। ਆਪਾਂ ਆਪ ਨਹੀਂ ਲਾਉਣਾ ਤੇ ਜਵਾਕਾਂ ਨੂੰ ਅਸੀਂ ਕੀ ਸਿਖਾਉਣਾ? ਇਸ ਲਈ ਇੱਕ ਵਾਰ ਹਫ਼ਤੇ ਦੇ ਵਿੱਚ ਸਰ੍ਹੋਂ ਦਾ ਤੇਲ ਜ਼ਰੂਰ ਲਾਓ। ਤੁਸੀਂ ਇੱਕ ਮਹੀਨਾ ਲਗਾ ਕੇ ਦੇਖੋਗੇ ਨਾ, ਤੁਸੀਂ ਕਹੋਗੇ ਕਿ ਸਿਰ ਦੇ ਵਾਲਾਂ ਵਿੱਚ ਬਹੁਤ ਜ਼ਿਆਦਾ ਫਰਕ ਆ ਗਿਆ। ਅਗਲੀ ਚੀਜ਼ ਉਹ ਕਹਿੰਦੇ ਨੇ ਕਿ ਜੇ ਤੁਹਾਡੇ ਕੋਲ ਸੰਭਵ ਹੋ ਸਕੇ ਇਹ ਤਾਂ ਤੁਸੀਂ ਰਾਤ ਦੇ ਸਮੇਂ ਆਪਣੀ ਧੁੰਨੀ ਦੇ ਵਿੱਚ ਤੇਲ ਜ਼ਰੂਰ ਲਗਾਓ ਤੇ ਤੇਲ ਲਗਾ ਕੇ ਸੌਵੋ। ਅਜਿਹਾ ਕਰਨ ਨਾਲ ਕਹਿੰਦੇ ਨੇ ਭਾਗ ਖੁੱਲ੍ਹ ਜਾਂਦੇ ਨੇ, ਜੀਵਨ ਦੀਆਂ ਮੁਸ਼ਕਲਾਂ ਘੱਟ ਜਾਂਦੀਆਂ ਨੇ। ਇਹ ਤਾਂ ਸੀ ਧਾਰਮਿਕ ਕਾਰਨ ਜੋ ਵੱਖ-ਵੱਖ ਮਾਨਤਾਵਾਂ ਤੇ ਵੱਖ-ਵੱਖ ਲੋਕ ਕਹਿੰਦੇ ਨੇ। ਹੁਣ ਇਹਦੇ ਪਿੱਛੇ ਵਿਗਿਆਨਕ ਕਾਰਨ ਕੀ ਹੈ, ਆਓ ਜਾਣਦੇ ਹਾਂ। ਉਂਝ ਆਪਾਂ ਸਾਰੇ ਜਾਣਦੇ ਹਾਂ ਕਿ ਧੁੰਨੀ ਦੇ ਵਿੱਚ ਤੇਲ ਲਾਉਣ ਨਾਲ ਪੂਰੇ ਸਰੀਰ ਦੀ ਜੋ ਵੀ ਖੁਸ਼ਕੀ ਹੈ ਉਹ ਦੂਰ ਹੋ ਜਾਂਦੀ ਹੈ ਤੇ ਕਈਆਂ ਦੇ ਸਿਰ ਵਿੱਚ ਜੰਮੀ ਰਹਿੰਦੀ ਹੈ, ਕਈਆਂ ਦੇ ਸਰੀਰ 'ਚ ਜੰਮੀ ਰਹਿੰਦੀ ਹੈ। ਸਿਰਫ ਇੰਨਾ ਕਰ ਲਓ, ਉਹਦੇ ਨਾਲ ਠੀਕ ਹੋ ਜਾਏਗਾ। ਕਈਆਂ ਨਾਲ ਕੀ ਹੁੰਦਾ ਹੈ, ਕਈਆਂ ਦੇ ਬੁੱਲ੍ਹ ਹਮੇਸ਼ਾ ਪਾਟੇ ਰਹਿੰਦੇ ਨੇ, ਉਹ ਵੀ ਧੁੰਨੀ ਵਿੱਚ ਤੇਲ ਲਗਾਓ। ਇਸ ਦੇ ਨਾਲ ਤੁਹਾਡੀ ਸਿਹਤ ਵੀ ਠੀਕ ਰਹੇਗੀ। ਜਿਹੜੀ ਇਹ ਧੁੰਨੀ ਹੈ ਨਾ, ਇਹ ਪੂਰੇ ਸਰੀਰ ਦਾ ਕੇਂਦਰ ਬਿੰਦੂ ਹੈ। ਇਸ ਤੋਂ ਪੂਰੇ ਸਰੀਰ ਨੂੰ ਜੋ ਤਾਕਤ ਮਿਲਦੀ ਹੈ, ਜੇਕਰ ਆਪਾਂ ਧੁੰਨੀ ਦੇ ਵਿੱਚ ਤੇਲ ਲਾਉਂਦੇ ਹਾਂ, ਇਹਦੇ ਨਾਲ ਪੂਰੇ ਸਰੀਰ ਨੂੰ ਜਿਹੜਾ ਊਰਜਾ ਮਿਲਦੀ ਹੈ, ਪੂਰਾ ਸਰੀਰ ਇਹਦੇ ਨਾਲ ਠੀਕ ਹੋ ਜਾਂਦਾ ਹੈ। ਇਹ ਵੱਖ-ਵੱਖ ਜਗ੍ਹਾ ਤੇ ਪਹੁੰਚ ਕੇ ਆਪਣੇ ਸਰੀਰ ਵਿੱਚ ਇਹ ਇੱਕ ਤਰ੍ਹਾਂ ਦੀ ਦਵਾਈ ਦੀ ਤਰ੍ਹਾਂ ਕੰਮ ਕਰਦੀ ਹੈ। ਇਸ ਲਈ ਹਮੇਸ਼ਾ ਯਾਦ ਰੱਖੋ ਕਿ ਤੁਹਾਡੇ ਘਰ ਦੇ ਸਾਰੇ ਜੀ ਧੁੰਨੀ ਦੇ ਵਿੱਚ ਤੇਲ ਜ਼ਰੂਰ ਲਾਇਆ ਕਰੋ ਤੇ ਸਿਰ ਤੇ ਵੀ ਲਾਓ। ਇਹਦੇ ਨਾਲ ਕਈ ਤਰ੍ਹਾਂ ਦੇ ਦੁੱਖ ਰੋਗ ਠੀਕ ਹੋ ਜਾਣਗੇ। ਇਸ ਲਈ ਜੇਕਰ ਸਾਡਾ ਸਰੀਰ ਨਿਰੋਗ ਰਹੇਗਾ ਤਾਂ ਸਾਡੇ ਦਵਾਈਆਂ ਤੇ ਲੱਗਣ ਵਾਲੇ ਵੀ ਪੈਸੇ ਬਚਣਗੇ ਤੇ ਘਰ ਵਿੱਚ ਖੁਸ਼ਹਾਲੀ ਵੀ ਰਹੇਗੀ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।